ਕਹਿੰਦਾ, ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫ਼ਾ, ਕਿਸੇ ਮੋੜ ਉੱਤੇ ਠੁਕਰਾ ਜਾਊ। ਮੌਤ ਹੁੰਦੀ ਰਾਣੀ ਕਹਿੰਦੇ ਦਿਲ ਦੀ, ਨਸ ਨਸ ਵਿੱਚ ਜੋ ਸਮਾ ਜਾਊ। ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫ਼ਾ। ਕੁਦਰਤ ਕਿਵੇਂ ਕਿਵੇਂ ਚੱਲਦੀ, ਵੇਖੀ ਚੱਲ ਰੰਗ ਕਰਤਾਰ ਦੇ। ਲੋਭ ਮੋਹ ਹੰਕਾਰ ਨਾਲੇ ਈਰਖਾ, ਝੂਠ ਤੇ ਫਰੇਬ ਵੀ ਵਿਸਾਰ ਦੇ। ਰਾਜੂ ਸਾਂਝ ਪਾ ਕੇ ਰੱਖ ਸਚਿਆਈ ਨਾਲ, ਨਾਮ ਚੰਗਿਆਂ 'ਚ ਆਪੇ ਹੀ ਪਿੱਛੋਂ ਆ ਜਾਊ। ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫ਼ਾ, ਕਿਸੇ ਮੋੜ ਉੱਤੇ ਠੁਕਰਾ ਜਾਊ। ਕਣ ਕਣ ਵਿੱਚ ਜਿਹੜਾ ਵੱਸਦਾ, ਹੰਡਿਆਏ ਵਾਲਿਆ ਪ੍ਰੀਤ ਰੱਖੀਂ ਜੋੜ ਕੇ। ਉਹ ਕਿਰਤ ਬਣਾ ਕੇ ਰੱਖੀਂ ਬੰਦਗੀ, ਫਲ ਦਵੇ ਨਾ ਦਵੇ ਉਹ ਭਾਵੇਂ ਮੋੜ ਕੇ। ਉਹਦੇ ਹੁਕਮ ਬਿਨਾਂ ਨਹੀਂ ਪੱਤਾ ਹਿੱਲਦਾ, ਆਜੇ ਆਈ ਤੇ ਤਾਂ ਨ੍ਹੇਰੀਆਂ ਝੁਲਾ ਜਾਊ। ਜ਼ਿੰਦਗੀ ਤਾਂ ਹੁੰਦੀ ਦਿਲਾ ਬੇਵਫ਼ਾ, ਕਿਸੇ ਮੋੜ ਉੱਤੇ ਠੁਕਰਾ ਜਾਊ। ਮੌਤ ਹੁੰਦੀ ਰਾਣੀ ਕਹਿੰਦੇ ਦਿਲ ਦੀ, ਨਸ ਨਸ ਵਿੱਚ ਜੋ ਸਮਾ ਜਾਊ। ਦੋਸਤੋ, ਜੇ ਲਾਈਨਾਂ ਚੰਗੀਆਂ ਲੱਗੀਆਂ ਤਾਂ ਇਹਨੂੰ ਸ਼ੇਅਰ, ਲਾਈਕ ਜ਼ਰੂਰ ਕਰਨਾ। Thank you. ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਰੱਬ ਰਾਖਾ।